ਅਸੀਂ ਜੀਰੇ ਸ਼ਹਿਰ ਦੇ ਰਹਿਣ ਵਾਲੇ ਜੀ, ਅਤੇ ਮਾ ਨਾਂ ਮੇਰਾ ਮਾਘ ਸਿੰਘ ਆ ਜੀ। ਅਤੇ ਅਸੀਂ ਦੂਜਾ ਆਪਦੀ ਬੇਟੀ ਵਾਸਤੇ ਬੜੇ ਚਿਰਾਂ ਤੋਂ ਸਮਾਨ ਇਕੱਠਾ ਕਰ ਕਰਕੇ ਅਤੇ ਪੈਸਾ ਇਕੱਠਾ ਕਰ ਕਰਕੇ ਅਤੇ ਸਮਾਨ ਬਣਾਇਆ ਸੀ। ਅਤੇ ਜਿਸ ਅਠਾਈ ਤਰੀਕ ਨੂੰ, ਗਿਆਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਮੇਰੀ ਬੇਟੀ ਦੀ ਸ਼ਾਦੀ ਸੀ, ਸ਼ਗਨ ਉਹ ਦੂਜਾ ਬਰਾਤ ਆਉਣੀ ਸੀ, ਅਤੇ ਅਸੀਂ ਉਹਨਾਂ ਤਿਆਰੀਆਂ ਦੇ ਵਿੱਚ ਮਠਿਆਈ ਤਿਆਰ ਕਰਵਾਈ ਰਾਤ ਨੂੰ। ਸਾਨੂੰ ਰਾਤ ਨੂੰ ਤਕਰੀਬਨ ਬਾਰਾਂ ਇੱਕ ਵੱਜ ਗਿਆ। ਅਸੀਂ ਉਸੇ ਕਮਰੇ ਦੇ ਵਿੱਚ ਹੀ ਮਠਿਆਈ ਵੀ ਰੱਖ ਕੇ ਅਤੇ ਮਤਲਬ ਕਿ ਸਾਰਾ ਸਮਾਨ ਵੀ ਰੱਖ ਕੇ ਅਤੇ ਅਸੀਂ ਮੁੜ ਕੇ ਬਾਅਦ 'ਚ ਸੌਂ ਗਏ ਹਾਂ। ਮੁੜ ਕੇ ਸਾਨੂੰ ਨਹੀਂ ਪਤਾ ਲੱਗਾ ਵੀ ਇੱਥੇ ਕੀ ਚੱਕਰ ਚੱਲਿਆ ਜਾਂ ਕੋਈ ਸਪਾਰਕ ਹੋ ਗਈ ਜਾਂ ਕੁਛ ਹੋ ਗਿਆ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਭਾਂਬੜ ਮੱਚਣ ਲੱਗ ਪਏ। ਜਦੋਂ ਸਾਨੂੰ ਪਤਾ ਲੱਗਾ ਵੀ ਭਾਂਬੜ ਮੱਚਦੇ ਆ, ਤਾਂ ਉਦੋਂ ਸਾਨੂੰ ਇਹ ਜੀ ਨੂੰ ਮੇਰੇ ਨੂੰ ਸੁੱਝਿਆ ਔੜਿਆ ਕੁਛ ਨਹੀਂ। ਅਸੀਂ ਤਾਂ ਫਿਰ ਪਾਣੀ ਦੀਆਂ ਬਾਲਟੀਆਂ ਲੈ ਕੇ ਅਤੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ, ਅਤੇ ਜਿਹਦੇ ਵਿੱਚੋਂ ਮੇਰਾ ਜਿਹਦੇ ਵਿੱਚੋਂ ਮੇਰਾ ਘੱਟ ਤੋਂ ਘੱਟ ਸਵਾ ਲੱਖ ਡੇਢ ਲੱਖ ਦਾ ਤਾਂ ਆਹ ਜਿਹੜਾ ਸਮਾਨ ਕੁੜੀ ਨੂੰ ਦੇਣ ਵਾਸਤੇ ਸੀ, ਜਿਹੜਾ ਸਮਾਨ ਜਿਵੇਂ ਹੁਣ ਸੋਫੇ ਵਿੱਚ ਪੇਟੀ, ਉਹਦੇ ਵਿੱਚ ਪੇਟੀ ਦੇ ਵਿੱਚ ਸਮਾਨ ਜਿਹੜੇ ਬਿਸਤਰੇ, ਸੂਟ ਦੇਣ ਲੈਣ ਵਾਲੇ, ਮੇਲਣੀ ਵਾਲੇ ਕੰਬਲ, ਇਹ ਸਮਾਨ ਮੇਰਾ ਸਾਰਾ ਉਹਦੇ ਵਿੱਚ ਰੱਖਿਆ ਹੋਇਆ ਸੀਗਾ। ਅਤੇ ਜਿਹੜੀ ਜਿਹੜੀ ਮਠਿਆਈ ਵੀ ਨਾਲ ਰਾਤ ਹੀ ਤਿਆਰ ਤਿਆਰ ਕੀਤੀ ਸੀ, ਉਹ ਵੀ ਸੜ ਕੇ ਸੁਆਹ ਹੋ ਗਈ ਆ, ਉਹ ਖਾਣ ਦੇ ਲਾਇਕ ਨਹੀਂ ਰਹਿ ਗਈ। ਅਤੇ ਹੁਣ ਸਾਨੂੰ ਫਿਰ ਦੂਹਰੀ ਵਾਰ ਇਹ ਥੋੜ੍ਹਾ ਬਹੁਤਾ ਕਰਨਾ ਪੈਣਾ, ਅਤੇ ਜੇ ਕੋਈ ਭੈਣ ਭਰਾ ਕੋਈ ਸਾਥ ਦੇ ਸਕਦਾ ਤਾਂ ਦੇ।
ਸਰ, ਮੇਰਾ ਨਾਮ ਸੁਖਦੀਪ ਸਿੰਘ ਆ, ਸਨ of Magh Singh ਹੈ ਜੀ। ਇਹ ਇੱਦਾਂ ਜੀ, ਮਤਲਬ ਕਿ ਅਸੀਂ ਆਪਦੀ ਭੈਣ ਦਾ ਰਾਸ਼ਨ ਵਿਆਹ ਵਾਸਤੇ ਤਿਆਰ ਕਰਕੇ, ਜੋ ਭਾਜੀ, ਜੋ ਕੁਛ ਲੱਡੂ ਜਾਂ ਵਗੈਰਾ ਹੋਰ ਕੁਛ ਤਿਆਰ ਕਰਕੇ ਅਸੀਂ ਅੰਦਰ ਰੱਖਿਆ ਸੀਗਾ ਜੀ। ਉਸ ਤੋਂ ਬਾਅਦ ਹਲਵਾਈਆਂ ਨੇ ਤਾਂ ਆਪਦੇ ਘਰੇ ਚਲੇ ਜਾਣਾ ਜੀ। ਉਸ ਤੋਂ ਬਾਅਦ ਅਸੀਂ ਵੀ ਸਮਾਨ ਸਮੂਨ ਤਿਆਰ ਤੁਰ ਕਰਕੇ ਅਤੇ ਅਸੀਂ ਵੀ ਅੰਦਰ ਪੈ ਗਏ ਸਰ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਕੀ ਭਾਣਾ ਵਰਤਿਆ, ਕੀ ਨਹੀਂ ਭਾਣਾ ਵਰਤਿਆ ਸਰ। ਯਕਦਮ ਹੀ ਸਾਨੂੰ ਪਤਾ ਲੱਗਾ ਵੀ ਅੰਦਰੋਂ ਧੂੰਆਂ ਜਿਹਾ ਨਿਕਲਣ ਲੱਗ ਪਿਆ ਅਤੇ ਅੱਗ ਜਦੋਂ ਅੱਗ ਦੀਆਂ ਲਾਟਾਂ ਬਹੁਤ ਜ਼ਿਆਦਾ ਨਿਕਲਣ ਲੱਗ ਪਈਆਂ ਸਰ। ਜੋ ਕੁਝ ਵੀ ਹੈਗਾ ਸੀ ਸਾਰਾ ਮਤਲਬ ਸਵਾਹ ਹੋ ਗਿਆ ਜੀ। ਮਠਿਆਈ, ਇੱਥੋਂ ਤੱਕ ਕਿ ਮਠਿਆਈ ਵੀ ਨਹੀਂ ਬਚੀ ਸਰ, ਜਿੰਨੀ ਵੀ ਹੈਗੀ ਸੀਗੀ। ਅਤੇ ਇਹਦੇ ਵਿੱਚ ਤਕਰੀਬਨ ਲੱਖ ਸਵਾ ਲੱਖ ਦਾ ਸਰ ਨੁਕਸਾਨ ਹੋ ਗਿਆ ਸਾਡਾ।
ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਜਥੇਬੰਦੀਆਂ ਜਾਂ ਸਰਕਾਰ?
ਸਰ, ਹੱਥ ਜੋੜ ਕੇ ਮੇਰੀ ਤਾਂ ਇਹੀ ਬੇਨਤੀ ਆ ਜੀ, ਜੋ ਵੀ ਸਾਡੀ ਮਦਦ ਕਰਦਾ, ਚਾਹੇ ਸਮਾਜ ਸੇਵੀ ਚਾਹੇ ਸਰਕਾਰ ਆ, ਸਰ ਕੋਈ ਨਾ ਕੋਈ ਸਾਡੀ ਵੀ ਮਦਦ ਕੀਤੀ ਜਾਵੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।